ਕਹਿੰਦੇ ਵਸਦੇ ਘਰਾਂ ਦੀ ਕਦੇ ਚੁੱਲ੍ਹਾ ਨਿਸ਼ਾਨੀ ਹੁੰਦੀ ਸੀ, ਕਦੇ ਕਦੇ ਚੁੱਲ੍ਹਾ ਆਪਣਾ ਤੇ ਅੱਗ ਬੇਗਾਨੀ ਹੁੰਦੀ ਸੀ। ਸਰਕਾਰੀ ਸਕੂਲ ਦੇ ਟੀਚਰ ਵਾਂਗੂ ਮੈਂ ਵੀ ਤਿਆਰੀ ਕੀਤੀ, ਚੁੱਲ੍ਹਿਆਂ ਦੀ ਚੌ ਸ਼ੁਮਾਰੀ ਕੀਤੀ। ਚੁੱਲ੍ਹਾ ਕਹਿੰਦਾ, ਨਾਂ ਚੁੱਲ੍ਹਾ, ਜਾਤ ਮਿੱਟੀ, ਮਾਂ ਬੋਲੀ ਅੱਗ ਲਿਖੋ ਜੀ, ਨਿੱਤ ਤਪਦਾ ਹਾਂ ਖਪਦਾ ਹਾਂ, ਇਹ ਡਿਟੇਲ ਥੋੜ੍ਹੀ ਜਿਹੀ ਮੇਰੀ ਅਲੱਗ ਲਿਖੋ ਜੀ। ਚੁੱਲ੍ਹਾ ਕਹਿੰਦਾ, ਜਦੋਂ ਮੇਰਾ ਪਰਿਵਾਰ 16 ਜੀਆਂ ਦਾ ਹੁੰਦਾ ਸੀ, ਦਾਦਾ ਦਾਦੀ, ਚਾਚਾ ਚਾਚੀ, ਪੁੱਤਾਂ ਧੀਆਂ ਦਾ ਹੁੰਦਾ ਸੀ ਸ਼ੇਰਾ, ਉਦੋਂ ਮੈਂ ਕੱਲਾ ਖਪਦਾ ਸੀ, ਥੱਪਦਾ ਸੀ। ਸਾਰੇ ਟੱਬਰ ਨੂੰ ਚੁੱਲ੍ਹਾ ਕਹਿੰਦਾ ਮੈਂ ਸੰਭਾਲਦਾ ਸੀ। ਸਾਰੇ ਟੱਬਰ ਦਾ ਪੇਟ ਭਰ ਕੇ ਚੁੱਲ੍ਹਾ ਕਹਿੰਦਾ ਮੈਂ ਕੱਲਾ ਪਾਲਦਾ ਸੀ। ਹੁਣ ਤਾਂ ਹੋ ਗਏ ਨੇ ਅਲੱਗੋ ਅਲੱਗ। ਚੁੱਲ੍ਹਾ ਕਹਿੰਦਾ ਮੇਰੀ ਛੇ ਚੁੱਲ੍ਹਿਆਂ ਵਿੱਚ ਵੰਡੀ ਗਈ ਅੱਗ। ਕਹਿੰਦਾ ਤਿੰਨ ਘਰ ਕਰਜ਼ਈ ਨੇ, ਦੋ ਘਰ ਨਸ਼ਈ ਨੇ, ਇੱਕ ਘਰ ਸੱਤ ਸਮੁੰਦਰਾਂ ਤੋਂ ਪਾਰ ਨਿਕਲ ਗਿਆ। ਚੁੱਲ੍ਹੇ ਨੇ ਠੰਡਾ ਹੌਂਕਾ ਭਰ ਕੇ ਆਖਿਆ, ਸੱਚ ਜਾਣੀਂ ਪੱਤਰਕਾਰਾ, ਮੇਰੇ ਹੱਥੋਂ ਮੇਰਾ ਸਾਰਾ ਪਰਿਵਾਰ ਨਿਕਲ ਗਿਆ। ਕਬੂਤਰ ਦੇ ਅੱਖਾਂ ਮੀਟਣ ਨਾਲ ਚੁੱਲ੍ਹਾ ਕਹਿੰਦਾ ਕਿੱਥੇ ਖਤਰੇ ਟਲਦੇ ਨੇ। ਚੁੱਲ੍ਹਾ ਭੁੱਬਾਂ ਮਾਰ ਮਾਰ ਰੋਇਆ, ਕਹਿੰਦਾ ਪੰਜਾਬ ਦੀ ਰੰਗਲੀ ਧਰਤੀ ਤੇ ਮੈਂ ਘੱਟ ਬਲਦਾ ਏ, ਮੇਰੇ ਨਾਲੋਂ ਵੱਧ ਪੰਜਾਬ 'ਚ ਕਹਿੰਦਾ ਚਿੱਟੇ ਕਰਕੇ ਚੁੱਲ੍ਹਾ ਕਹਿੰਦਾ ਸਿਵੇ ਬਲਦੇ ਨੇ। ਚੁੱਲ੍ਹਾ ਕਹਿੰਦਾ ਮੇਰੇ ਨਾਲੋਂ ਵੱਧ ਚਿੱਟੇ ਕਰਕੇ ਪੰਜਾਬ 'ਚ ਸਿਵੇ ਬਲਦੇ ਨੇ।